ਦੋਸਤੋ, ਇਹ ਵੀਡੀਓ ਕੈਨੇਡਾ 'ਚ ਖਾਸ ਕਰਕੇ, ਉਂਝ ਦੁਨੀਆ ਦੇ ਹੋਰ ਮੁਲਕਾਂ ਦੇ ਵਿੱਚ ਵਸਦੇ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ, ਨੌਜਵਾਨਾਂ ਤੇ ਪ੍ਰਵਾਸੀ ਕਾਮਿਆਂ ਲਈ ਆ, ਤੇ ਇਹ ਤੋਂ ਬਿਨਾਂ ਜਿਹੜੇ ਹੋਰ ਸਮਾਜ ਪ੍ਰਤੀ ਸੰਜੀਦਾ ਲੋਕ ਨੇ ਉਹਨਾਂ ਲਈ ਵੀ ਹੈ। ਤੇ ਇੱਕ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੈਗਾ ਕਿ ਦੁਨੀਆ ਭਰ ਦੇ ਅੰਦਰ ਹੀ ਜਦੋਂ ਤੋਂ ਕੋਵਿਡ-19 ਤੇ ਖਾਸ ਕਰਕੇ ਯੂਕਰੇਨ ਤੇ ਰਸ਼ੀਆ ਵਾਰ ਜਿਹੜੀ ਹੈਗੀ ਆ ਲੱਗੀ ਹੋਈ ਆ, ਉਸ ਤੋਂ ਬਾਅਦ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਇਹਨਾਂ ਤਬਕਿਆਂ ਲਈ, ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, ਜਿਹੜੇ ਹਾਲਾਤ ਹੈਗੇ ਨੇ ਉਹ ਸਾਜ਼ਗਾਰ ਨਹੀਂ ਰਹੇ, ਦਿਨੋਂ ਦਿਨ ਬਦਤਰ ਹੁੰਦੇ ਜਾ ਰਹੇ ਨੇ। ਤੇ ਕੈਨੇਡਾ ਦੇ ਪ੍ਰਸੰਗ ਦੇ ਵਿੱਚ ਇਹ ਹੋਰ ਵੱਧ ਹੋਏ ਹੈਗੇ ਨੇ, ਉਹਦੇ ਵੀ ਕੁਝ ਖਾਸ ਕਾਰਨ ਨੇ। ਇਹਨਾਂ ਚੀਜ਼ਾਂ ਦੇ ਖਿਲਾਫ ਪਿਛਲੇ 4 ਸਾਲਾਂ ਤੋਂ ਅਸੀਂ ਮੌਂਟਰੀਅਲ ਯੂਥ ਸਟੂਡੈਂਟ ਆਰਗੇਨਾਈਜੇਸ਼ਨ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਹਾਂ, ਜਿਹਦੇ ਵਿੱਚੋਂ ਸਭ ਤੋਂ ਵੱਡਾ ਮੁੱਦਾ ਪਹਿਲਾਂ ਮੌਂਟਰੀਅਲ ਦੇ ਵਿੱਚ ਤਿੰਨ ਕਾਲਜਾਂ ਵੱਲੋਂ ਬੈਂਕਰਪਸੀ ਦਾ ਸੀ, ਜਿਹੜਾ ਕਿ 6.4 ਮਿਲੀਅਨ ਡਾਲਰ ਦਾ ਸੀਗਾ। ਫਿਰ ਇਸ ਤੋਂ ਬਾਅਦ ਡੈਪੂਟੇਸ਼ਨ, ਵੱਖ-ਵੱਖ ਕਾਲਜਾਂ ਦੇ ਵਿੱਚ ਕਿਸੇ ਨੂੰ ਅਨਅਫੀਸ਼ੀਅਲ ਡਰੋਪ ਦੇਤਾ ਜਾਂ ਅਕਮੋਡੇਸ਼ਨ ਦਾ ਕੈਨਾਡੋਰ ਦੇ ਵਿੱਚ ਪ੍ਰੋਬਲਮ ਆ ਗਈ, ਇਸ ਤੋਂ ਬਿਨਾਂ ਮਹਿੰਗਾਈ ਦੀ ਦਿੱਕਤ ਆ ਗਈ। ਇਹ ਜਿਹੀਆਂ ਜਿਹੜੀਆਂ ਪ੍ਰੋਬਲਮਾਂ ਰਹੀਆਂ ਹੈਗੀਆਂ ਨੇ ਜਾਂ ਥੋਕ ਰੂਪ ਦੇ ਵਿੱਚ ਵਿਦਿਆਰਥੀਆਂ ਨੂੰ ਫੇਲ ਕਰਨ ਦੀਆਂ ਸਮੱਸਿਆਵਾਂ ਜਿਹੜੀਆਂ ਕੈਨੇਡਾ ਦੇ ਵਿੱਚ ਆਈਆਂ ਹੈਗੀਆਂ ਨੇ, ਉਹਨਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰਦੇ ਰਹੇ ਹਾਂ। ਤੇ ਇਹਦੇ ਦੌਰਾਨ ਹੀ ਅਸੀਂ ਬਾਰ-ਬਾਰ 4 ਸਾਲਾਂ ਤੋਂ ਇਹ ਕਹਿੰਦੇ ਆ ਰਹੇ ਹੈਗੇ ਆ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਭਰ ਦੇ ਵਿੱਚ ਜਿਹੜਾ ਪ੍ਰਵਾਸ ਸੰਕਟ ਆ ਉਹ ਬਹੁਤ ਤੇਜ਼ੀ ਦੇ ਨਾਲ ਵਧੂਗਾ, ਜਿਹਦਾ ਕਰਕੇ ਸਮੱਸਿਆਵਾਂ ਨਵੇਂ ਪ੍ਰਵਾਸੀਆਂ ਲਈ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਬੁਰੀਆਂ ਹੋਣ ਵਾਲੀਆਂ ਹੈਗੀਆਂ। ਤੇ ਵਾਪਰਿਆ ਵੀ ਹੈਗਾ। ਇੰਗਲੈਂਡ ਤੋਂ ਲੈ ਕੇ ਗ੍ਰੀਸ ਤੱਕ, ਇਸੇ ਤਰ੍ਹਾਂ ਅਫਗਾਨਿਸਤਾਨ ਦੇ ਵਿੱਚ ਜਿਸ ਤਰ੍ਹਾਂ ਉੱਥੇ ਔਰਤਾਂ ਦੇ ਉੱਤੇ, ਖਾਸ ਕਰਕੇ ਕੁੜੀਆਂ, ਯੂਨੀਵਰਸਿਟੀ ਦੀਆਂ ਕੁੜੀਆਂ ਦੇ ਉੱਤੇ ਬੈਨ ਲਾਏ ਹੈਗੇ ਨੇ। ਈਰਾਨ ਦੇ ਵਿੱਚ ਹਿਜਾਬ ਦੀ ਜਿਹੜੀ ਨੂੰ ਲੈ ਕੇ ਮੂਵਮੈਂਟ ਵਿਦਿਆਰਥੀਆਂ ਦੀ ਚੱਲੀ। ਪੇਰੂ ਦੇ ਵਿੱਚ ਵਿਦਿਆਰਥੀ ਸੰਘਰਸ਼ ਦੇ ਰਾਹ ਪਏ ਹੋਏ ਹੈਗੇ ਨੇ। ਇਸੇ ਤਰ੍ਹਾਂ ਅਮਰੀਕਾ ਦੇ ਅੰਦਰ ਜਿਹੜਾ ਮਤਲਬ ਫਲਸਤੀਨ ਜੰਗ ਦੇ ਖਿਲਾਫ ਵਿਦਿਆਰਥੀਆਂ ਨੇ ਪ੍ਰੋਟੈਸਟ ਕੀਤੇ ਹੈਗੇ ਆ। ਇਹਨਾਂ ਮੁਲਕਾਂ ਦੇ ਵਿੱਚ, ਜਿਹੜੇ ਵਿਕਸਿਤ ਮੁਲਕ ਨੇ, ਇਹਨਾਂ ਦੇ ਵਿੱਚ ਨਰਸਾਂ, ਅਧਿਆਪਕ ਜਿਹੜੇ ਹੈਗੇ ਨੇ ਜਾਂ ਪੋਰਟ ਵਰਕਰ ਹੈਗੇ ਨੇ, ਇਹ ਸਾਰੇ ਸੰਘਰਸ਼ਾਂ ਦੇ ਰਾਹ ਪਏ ਹੋਏ ਹੈਗੇ ਨੇ। ਉਹਦਾ ਕਾਰਨ ਇਹ ਹੈਗਾ ਕਿ ਪਿਛਲੇ ਸਮੇਂ ਦੇ ਵਿੱਚ ਜਿੱਡੀ ਤੇਜ਼ੀ ਨਾਲ ਇਹਨਾਂ ਵਿਕਸਿਤ ਮੁਲਕਾਂ ਦੇ ਵਿੱਚ, ਜਿਨ੍ਹਾਂ ਨੂੰ ਸੁਪਨਿਆਂ ਦੇ ਦੇਸ਼ ਕਿਹਾ ਜਾਂਦਾ ਸੀ, ਇਹਨਾਂ 'ਚ ਮਹਿੰਗਾਈ ਵਧੀ ਹੈਗੀ ਆ, ਘਰਾਂ ਦੇ ਰੈਂਟ ਵਧੇ ਹੈਗੇ ਆ, ਟੈਕਸ ਵੀ ਵਧ ਗਏ, ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਹੈਗੀਆਂ, ਹਾਊਸਿੰਗ ਕ੍ਰਾਈਸਿਸ ਬਹੁਤ ਵੱਡਾ ਕ੍ਰਾਈਸਿਸ ਹੈਗਾ ਜਰਮਨੀ ਤੋਂ ਲੈ ਕੇ ਕੈਨੇਡਾ ਤੱਕ ਜਾਂਦੀ, ਇਹ ਵੀ ਇੱਕ ਬਹੁਤ ਵੱਡਾ ਇਸ਼ੂ ਪਿਛਲੇ ਸਮੇਂ ਦੇ ਵਿੱਚ ਬਣਿਆ ਹੋਇਆ। ਬਹੁਤ ਸਾਰੀਆਂ ਅੰਤਰਰਾਸ਼ਟਰੀ ਪਾਣੀਆਂ ਦੇ ਵਿੱਚ, ਮਾਰੂਥਲਾਂ ਦੇ ਅੰਦਰ ਜਾਂ ਮੈਕਸੀਕੋ ਦੀਆਂ ਕੰਧਾਂ ਦੇ ਵਿੱਚ ਨੂੰ ਪਾਰ ਕਰਦੇ ਹੋਏ ਜਿਹੜੇ ਨੌਜਵਾਨ ਜਾਂ ਵਿਦਿਆਰਥੀ ਜਾਂ ਆਮ ਲੋਕ ਜਿਹੜੇ ਹੈਗੇ ਆ ਪ੍ਰਵਾਸੀ, ਉਹਨਾਂ ਦੀਆਂ ਮੌਤਾਂ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ। ਇਹ ਸਾਰਾ ਵਰਤਾਰਾ ਹੁੰਦਾ ਰਿਹਾ, ਵਾਪਰਦਾ ਰਿਹਾ। ਅਸੀਂ ਇਹਦੇ ਤੇ ਵਾਰ-ਵਾਰ ਇਹਨਾਂ ਚੀਜ਼ਾਂ ਨੂੰ ਸੰਬੋਧਿਤ ਹੁੰਦੇ ਰਹੇ, ਜਿੱਥੇ ਅਸੀਂ ਸੰਘਰਸ਼ ਲੜਦੇ ਰਹੇ ਤੇ ਉਹ ਸੰਘਰਸ਼ ਲੜਦੇ ਦੌਰਾਨ ਜਿੰਨਾ ਅਸੀਂ ਇਹਨੂੰ ਘੋਖਿਆ ਪੜਤਾਲਿਆ ਹੈਗਾ, ਤਾਂ ਬਹੁਤ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਈਆਂ ਕਿ ਸਦੀਆਂ ਤੋਂ ਵਿਦੇਸ਼ਾਂ ਦੇ ਅੰਦਰ ਜਿਹੜੇ ਪ੍ਰਵਾਸੀ ਹੈਗੇ ਆ ਉਹ ਸੰਤਾਪ ਭੋਗਦੇ ਰਹੇ ਤੇ ਸੰਘਰਸ਼ ਵੀ ਕਰਦੇ ਰਹੇ, ਕੁਰਬਾਨੀਆਂ ਕਰਦੇ ਰਹੇ ਤੇ ਆਪਦੇ ਹੱਕ ਵੀ ਲੈਂਦੇ ਰਹੇ। ਤਾਂ ਸਾਡੇ ਦੌਰ ਦੇ ਅੰਦਰ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਹੈਗੇ ਆ, ਨੌਜਵਾਨਾਂ ਤੇ ਪ੍ਰਵਾਸੀ ਕਾਮੇ ਨੇ, ਇਹਨਾਂ ਦੇ ਉੱਤੇ ਜਿਹੜਾ ਹੁਣ ਹਾਲਾਤ ਜਿੰਨੇ ਬਦਤਰ ਹੋ ਰਹੇ ਆ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਹੋਣ ਵਾਲੇ ਨੇ, ਤਾਂ ਇਹਨਾਂ ਦਾ ਹੱਲ ਕੀ ਹੋਵੇ, ਸਾਰਾ ਉਹ ਸਾਰੀਆਂ ਚੀਜ਼ਾਂ ਨੂੰ ਸੰਬੋਧਿਤ ਹੋਣ ਦੇ ਲਈ ਅਸੀਂ ਜਿਹੜਾ ਹੈਗਾ ਪਿਛਲੇ ਸਮੇਂ ਦੇ ਵਿੱਚ ਨੌਜਵਾਨ ਆਵਾਜ਼ ਨਾਂ ਦਾ ਇੱਕ ਮੈਗਜ਼ੀਨ ਸ਼ੁਰੂ ਕੀਤਾ। ਉਹਦਾ ਦੂਸਰਾ ਅੰਕ ਹੁਣ ਅਸੀਂ ਛਾਪਿਆ ਤੇ ਇਸ ਦੂਸਰੇ ਅੰਕ ਦੇ ਵਿੱਚ ਅਸੀਂ ਉਹ ਸਾਰੀਆਂ ਚੀਜ਼ਾਂ ਜਿਹੜੇ ਸੰਘਰਸ਼ ਅਸੀਂ ਕੈਨੇਡਾ ਦੇ ਵਿੱਚ ਲੜੇ ਹੈਗੇ ਨੇ, ਉਹਨਾਂ ਸੰਘਰਸ਼ਾਂ ਦੇ ਬਾਰੇ ਦੇ ਵਿੱਚ ਵੀ ਲਿਖਿਆ ਹੈਗਾ ਕਿ ਉਹ ਸੰਘਰਸ਼ ਕਿਉਂ ਲੜੇ ਗਏ ਕੈਨੇਡਾ ਦੇ ਵਿੱਚ ਹੀ, ਖਾਸ ਕਰਕੇ ਦੁਨੀਆ ਦੇ ਬਾਕੀ ਮੁਲਕਾਂ ਦੇ ਅੰਦਰ ਚਾਹੇ ਛਿੱਟ-ਪੁੱਟ ਜਿਹੜੇ ਵਿਦਿਆਰਥੀ ਸੰਘਰਸ਼ ਹੋ ਰਹੇ ਨੇ, ਪਰ ਜ਼ਿਆਦਾਤਰ ਜਿਹੜੇ ਵੱਡੇ ਸੰਘਰਸ਼ ਆ ਉਹ ਕੈਨੇਡਾ 'ਚ ਹੀ ਕਿਉਂ ਹੋ ਰਹੇ ਨੇ, ਉਹ ਅਸੀਂ ਇਹਦੇ ਵਿੱਚ ਦਿੱਤਾ ਹੈਗਾ। ਇਸੇ ਤਰ੍ਹਾਂ ਜਿਹੜੀ ਮੌਂਟਰੀਅਲ ਯੂਥ ਸਟੂਡੈਂਟ ਆਰਗੇਨਾਈਜੇਸ਼ਨ ਆ, ਇਹਦਾ ਮਨੋਰਥ ਕੀ ਆ, ਕਿਉਂ ਇਹ ਵਿਦਿਆਰਥੀਆਂ ਦੇ ਸੰਘਰਸ਼ਾਂ ਦੇ ਵਿੱਚ ਉਹਨਾਂ ਦੇ ਨਾਲ ਖੜਦੀ ਹੈਗੀ ਆ, ਉਹਦਾ ਉਦੇਸ਼ ਕੀ ਹੈਗਾ, ਉਹਨੂੰ ਲੈ ਕੇ ਅਸੀਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਮੈਗਜ਼ੀਨ ਦੇ ਵਿੱਚ ਸਪਸ਼ਟ ਕੀਤੀਆਂ ਕਿ ਸਾਡੀ ਆਰਗੇਨਾਈਜੇਸ਼ਨ ਦਾ ਉਦੇਸ਼ ਕੀ ਆ ਤੇ ਇਹਦੇ ਟਾਸਕ ਕੀ ਹੋਣਗੇ, ਕੀ ਕਾਰਜ ਹੋਣਗੇ ਤੇ ਕੈਨੇਡਾ ਦੇ ਵਿੱਚ ਵਿਦਿਆਰਥੀਆਂ ਦੀਆਂ ਕੀ ਮੰਗਾਂ ਬਣਦੀਆਂ। ਅਸੀਂ 18 ਮੰਗਾਂ ਛਾਂਟੀਆਂ ਹੈਗੀਆਂ, ਜਿਹਦੇ ਵਿੱਚ ਕੈਨੇਡਾ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਜਿਹੜੇ ਨੌਜਵਾਨ ਕਾਮੇ ਹੈਗੇ ਆ, ਜਿਨ੍ਹਾਂ ਦੇ ਨਾਲ ਚਾਹੇ ਉਹਨਾਂ ਦੀ ਤਨਖਾਹਾਂ ਦੱਬੀਆਂ ਜਾਂਦੀਆਂ ਜਾਂ ਹੋਰ ਬਹੁਤ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਉਹਨਾਂ ਦੀ ਲੁੱਟ ਹੁੰਦੀ ਆ, ਜਾਂ ਪ੍ਰਵਾਸੀ ਲੋਕ ਜਿਹੜੇ ਹੈਗੇ ਆ ਉਹਨਾਂ ਨਾਲ ਕੀ ਕੀ ਵਾਪਰਦਾ, ਉਹਨਾਂ ਦੀਆਂ ਮੰਗਾਂ ਮਸਲੇ ਹੋਣੇ ਕੀ ਚਾਹੀਦੇ ਅਸਲ ਦੇ ਵਿੱਚ ਤੇ ਉਹਨਾਂ ਦੇ ਉੱਤੇ ਸੰਘਰਸ਼ ਕਿਵੇਂ ਲੜੇ ਜਾਣੇ ਚਾਹੀਦੇ ਆ, ਉਹ ਅਸੀਂ ਇਹਦੇ ਵਿੱਚ ਦਰਜ ਕੀਤਾ ਹੈਗਾ। ਇਸੇ ਤਰ੍ਹਾਂ ਚਾਰ ਕੁ ਪੇਜਾਂ ਦੇ ਵਿੱਚ ਅਸੀਂ ਛੋਟੀਆਂ-ਛੋਟੀਆਂ ਟਿੱਪਣੀਆਂ ਦਿੱਤੀਆਂ ਹੈਗੀਆਂ, ਜਿਹਦੇ ਵਿੱਚ ਕੀ ਕੈਨੇਡਾ ਦੇ ਵਿੱਚ ਰਿਵਰਸ ਮਾਈਗ੍ਰੇਸ਼ਨ ਕਿੰਨੀ ਹੋ ਰਹੀ ਆ, ਕਿੰਨੀਆਂ ਨੌਕਰੀਆਂ ਘਟ ਗਈਆਂ, ਏਜੰਟਾਂ ਦੀ ਧੋਖਾਧੜੀ ਕਿਸ ਰੂਪ 'ਚ ਹੋ ਰਹੀ ਆ, ਗਾਜ਼ਾ ਪੱਟੀ ਦੇ ਵਿੱਚ ਸਿੱਖਿਆ ਦੇ ਅਧਿਕਾਰ ਦਾ ਕੀ ਹਾਲਤ ਹੈਗੀ ਆ, ਅਫਗਾਨਿਸਤਾਨ ਦੇ ਅੰਦਰ ਜਿਹੜੀ ਔਰਤਾਂ ਦੇ ਉੱਤੇ ਉਹਨਾਂ ਦੀ ਐਜੂਕੇਸ਼ਨ ਦੇ ਉੱਤੇ ਬੈਨ ਲਾਏ ਹੈਗੇ ਆ, ਉਹ ਸਾਰੀਆਂ ਚੀਜ਼ਾਂ ਅਸੀਂ ਇਹਦੇ ਵਿੱਚ ਜਿਹੜੀਆਂ ਹੈਗੀਆਂ ਮੈਗਜ਼ੀਨ ਦੇ ਵਿੱਚ ਬਹੁਤ ਹੀ ਛੋਟੇ-ਛੋਟੇ ਮਤਲਬ ਪਾਰਟ ਦੇ ਵਿੱਚ ਮਤਲਬ ਉਹ ਦਿੱਤੀਆਂ ਹੈਗੀਆਂ ਨੇ ਟਿੱਪਣੀਆਂ ਨੁਮਾ। ਤੇ ਇਹ ਤੋਂ ਬਿਨਾਂ ਜਿਵੇਂ ਕੈਨਾਡੋਰ ਦੇ ਅੰਦਰ ਵਿਦਿਆਰਥੀਆਂ ਦਾ ਸੰਘਰਸ਼ ਚੱਲਿਆ ਸੀ, ਉਹ ਮੁੱਦਾ ਕਿਵੇਂ ਕੈਨੇਡਾ ਦੇ ਬਾਕੀ ਇਕੋਨਮੀ ਦੇ ਨਾਲ, ਆਮ ਲੋਕਾਂ ਦੇ ਨਾਲ ਜੁੜਿਆ ਹੋਇਆ, ਕਿੱਡਾ ਵੱਡਾ ਮੁੱਦਾ ਹੈਗਾ, ਜਿਹੜਾ ਕਿ ਅੱਜ ਕੱਲ੍ਹ ਕੈਨੇਡਾ ਸਰਕਾਰ ਦੀ ਗਲੇ ਦੀ ਹੱਡੀ ਵੀ ਬਣਿਆ ਹੈਗਾ, ਜਿਹਦੇ ਵਿੱਚ ਇਹ ਦਿਖਾਇਆ ਕਿ 58 ਲੱਖ ਘਰਾਂ ਦੀ ਕਮੀ ਹੈਗੀ ਆ। ਉਹਦੇ ਲਈ ਲੇਟੈਸਟ ਜਿਹੜਾ ਹੈਗਾ ਕੱਲ੍ਹ ਪਰਸੋਂ ਉਹਨਾਂ ਨੇ ਬਜਟ ਦਾ ਵੀ ਐਲਾਨ ਕੀਤਾ ਹੈਗਾ ਤੇ ਸਾਡਾ ਉਹਦੇ ਵਿੱਚ ਸਟੈਂਡ ਕੀ ਹੈਗਾ ਮਾਈਸੋ ਦਾ, ਅਸੀਂ ਕੀ ਸਮਝਦੇ ਹਾਂ ਕਿ ਹਾਊਸਿੰਗ ਕ੍ਰਾਈਸਿਸ ਦੀਆਂ ਜੜ੍ਹਾਂ ਕਿੱਥੇ ਨੇ, ਕੀ ਇਵੇਂ ਦੇ ਬਜਟ ਜਿਹੜੇ ਹੈਗੇ ਆ ਉਹ ਦੇ ਕੇ ਇਹਦਾ ਹੱਲ ਕੀਤਾ ਜਾ ਸਕਦਾ ਜਾਂ ਨਹੀਂ ਕੀਤਾ ਜਾ ਸਕਦਾ, ਜਾਂ ਦੁਨੀਆ ਦੇ ਬਾਕੀ ਮੁਲਕ ਜਰਮਨੀ ਦੇ ਵਿੱਚ, ਯੂਕਰੇਨ ਦੇ ਅੰਦਰ, ਯੂਕੇ ਦੇ ਅੰਦਰ ਜਿਹੜਾ ਇਮੀਗ੍ਰੇਸ਼ਨ ਦੇ ਵਿੱਚ ਤਬਦੀਲੀਆਂ ਹੋ ਰਹੀਆਂ, ਆਸਟ੍ਰੇਲੀਆ 'ਚ ਹੋ ਰਹੀਆਂ, ਨਿਊਜ਼ੀਲੈਂਡ 'ਚ ਹੋ ਰਹੀਆਂ, ਉਹ ਵੀ ਇਹਦੇ ਵਿੱਚ ਦਿੱਤਾ ਹੋਇਆ। ਕੈਨੇਡਾ ਦੇ ਵਿੱਚ ਜਿਹੜੀਆਂ ਵਿਦਿਆਰਥਣਾਂ ਹੈਗੀਆਂ ਨੇ ਉਹ ਸੰਘਰਸ਼ ਦੀ ਉਹਨਾਂ ਦੀ ਇੱਕ ਗਾਥਾ, ਉਹ ਇੱਕ ਆਰਟੀਕਲ ਇਹਦੇ ਨਾਲ ਸੰਬੰਧਿਤ ਵੀ ਹੈਗਾ। ਇਸੇ ਤਰ੍ਹਾਂ ਜਿਹੜਾ ਕੁਛ ਨੌਜਵਾਨ ਸਾਡੇ ਨਾਲ ਇਸ ਐਜੀਟੇਸ਼ਨਾਂ ਦੇ ਵਿੱਚ ਰਹੇ, ਉਹਨਾਂ ਨੇ ਆਪਦੇ ਐਕਸਪੀਰੀਅੰਸ ਮਾਈਸੋ ਦੇ ਨਾਲ ਸ਼ੇਅਰ ਕੀਤੇ ਹੈਗੇ ਆ ਕਿ ਅਸੀਂ ਸਾਡੇ ਮਾਈਸੋ ਨਾਲ ਐਕਸਪੀਰੀਅੰਸ ਜਿਹੜੇ ਹੈਗੇ ਉਹ ਕਿਹੋ ਜਿਹੇ ਰਹੇ ਆ।
ਇੱਕ ਇਹ ਜਿਹੜਾ ਡੈਪੂਟੇਸ਼ਨ ਵਾਲਾ ਇਸ਼ੂ ਭਖਿਆ ਹੋਇਆ ਸੀ, ਉਹ ਸਾਰਾ 100 ਸਾਲ ਦਾ ਸੀ ਇਤਿਹਾਸ ਇਹਦੇ ਵਿੱਚ ਕੋਸ਼ਿਸ਼ ਕੀਤੀ ਆ ਇੱਕ ਆਰਟੀਕਲ 'ਚ ਦੇਣ ਦੀ ਕਿ ਉਹ ਕਿਸ ਤਰ੍ਹਾਂ ਇਹਨਾਂ ਦੀ ਪਾਲਿਸੀ ਰਹੀ, ਇਮੀਗ੍ਰੇਸ਼ਨ ਪਾਲਿਸੀ ਜਿਹੜੀ ਹੈਗੀ ਆ ਉਹ ਡਿਸਕ੍ਰਿਮੀਨੇਸ਼ਨ ਕਰਦੀ ਰਹੀ ਆ ਤੇ ਕਿਵੇਂ ਇਹ ਵਿਰੋਧੀ ਵਿਚਾਰਾਂ ਵਾਲਿਆਂ ਨੂੰ ਜਾਂ ਇਹੋ ਜਿਹੇ ਜਿਹੜੇ ਲੋਕ ਹੈਗੇ ਆ, ਜਦੋਂ ਇੱਥੋਂ ਦਾ ਕ੍ਰਾਈਸਿਸ ਵੱਧਦਾ ਉਹਨਾਂ ਨੂੰ ਡਿਪੋਰਟ ਕਰਦੇ ਆ। ਅਲਗੋਮਾ ਯੂਨੀਵਰਸਿਟੀ ਵਾਲੀ ਐਜੀਟੇਸ਼ਨ ਦਾ, ਇਸ ਤਰ੍ਹਾਂ ਪੇਂਡੂ ਕੈਨੇਡੀਅਨ ਇੱਕ ਯੂਟਿਊਬਰ ਹੈਗੇ ਨੇ, ਤੁਸੀਂ ਸਾਰੇ ਜਾਣਦੇ ਹੋਵੋਗੇ, ਉਹ ਸੰਘਰਸ਼ਾਂ ਦੇ ਵਿੱਚ ਉਹਨਾਂ ਦਾ ਐਕਸਪੀਰੀਅੰਸ ਕੀ ਰਿਹਾ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਹਾਲਤ ਬਾਰੇ ਉਹਨਾਂ ਦਾ ਇੱਕ ਆਰਟੀਕਲ ਇਹਦੇ ਵਿੱਚ ਆ। ਇਸੇ ਤਰ੍ਹਾਂ ਅਨਹਦ ਆਵਾਜ਼, ਉਹਨਾਂ ਨੇ ਬੜੀ ਵਧੀਆ ਰਿਪੋਰਟਿੰਗ ਪਿਛਲੇ ਸਮੇਂ ਦੇ ਵਿੱਚ ਇੱਕ ਪਾਇਦਾਰ ਕੀਤੀ ਹੈਗੀ ਆ, ਉਹਨਾਂ ਨੇ ਆਪਦੇ ਐਕਸਪੀਰੀਅੰਸ ਸ਼ੇਅਰ ਕੀਤੇ ਆ। ਐਜੂਕੇਸ਼ਨ ਸਿਸਟਮ ਦਾ ਕੱਚ ਸੱਚ ਕੀ ਹੈ, ਕਿਉਂਕਿ ਇੱਕ ਮਿੱਥ ਬਣੀ ਹੋਈ ਆ ਸਾਡੇ ਸਮਾਜ ਦੇ ਅੰਦਰ ਕਿ ਇਹਨਾਂ ਵਿਕਸਿਤ ਮੁਲਕਾਂ ਦੇ ਵਿੱਚ ਐਜੂਕੇਸ਼ਨ ਬਹੁਤ ਵਧੀਆ, ਬਹੁਤ ਪਾਇਦਾਰ ਹੈਗੀ ਆ, ਪਰ ਉਹਦੀ ਸੱਚਾਈ ਜਿਹੜੀ ਹੈਗੀ ਆ ਮਾਈਸੋ ਨੇ ਪਿਛਲੇ 4 ਸਾਲਾਂ ਦੇ ਅੰਦਰ ਉਹ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ ਕਿ ਜਿਹੜੀ ਇੱਥੋਂ ਦੀ ਐਜੂਕੇਸ਼ਨ ਆ ਉਹ ਇੱਕ ਧੰਦਾ ਹੈਗੀ ਆ, ਮੁਨਾਫਾ ਮੁਖੀ ਹੈਗੀ ਆ। ਤਾਂ ਇਸ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਦੇਣ ਦੀ ਇਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਆ। ਸੰਸਾਰ ਭਰ ਦੇ ਵਿੱਚ ਹੀ ਜਿਵੇਂ 160 ਕਰੋੜ ਲੋਕ ਜਿਹੜੇ ਹੈਗੇ ਆ ਜਿਸ ਰੂਪ ਦੇ ਵਿੱਚ ਉਹ ਉਜਾੜੇ ਦਾ ਸ਼ਿਕਾਰ ਹੈਗੇ ਨੇ, ਕਿਉਂਕਿ ਲੇਟੈਸਟ ਜਿਹੜੀਆਂ ਜੰਗਾਂ ਹੈਗੀਆਂ ਇਹਨਾਂ ਨੇ ਵੀ, ਪਹਿਲਾਂ ਵਾਲੀਆਂ ਨੇ ਵੀ, ਚਾਹੇ ਉਹ ਅਫਗਾਨਿਸਤਾਨ, ਸੀਰੀਆ, ਇਰਾਕ ਹੋਵੇ, ਚਾਹੇ ਹੁਣ ਉਹ ਯੂਕਰੇਨ ਤੇ ਜਿਹੜਾ ਫਲਸਤੀਨ ਦੇ ਅੰਦਰ ਜਾਂ ਈਰਾਨ ਤੇ ਇਜ਼ਰਾਈਲ ਵਾਲਾ ਚੱਲਿਆ ਉਹਦੇ ਵਿੱਚੋਂ ਉਜਾੜਾ ਹੋਵੇ, ਉਹ ਪ੍ਰਵਾਸ ਸੰਕਟ ਕਿਵੇਂ ਵੱਧ ਰਿਹਾ ਮਿਡਲ ਈਸਟ ਦੇ ਵਿੱਚੋਂ ਵੀ ਤੇ ਲੈਟਨ ਅਮਰੀਕਾ ਦੇ ਵਿੱਚੋਂ ਵੀ ਜਿਹੜੇ ਲੋਕ ਹੈਗੇ ਆ ਉਹ ਮਿਡਲ ਈਸਟ ਚੋਂ ਯੂਰਪ ਵੱਲ ਨੂੰ ਤੇ ਲੈਟਨ ਅਮਰੀਕਾ ਚੋਂ ਅਮਰੀਕਾ, ਕੈਨੇਡਾ ਵੱਲ ਨੂੰ ਜਿਹੜੇ ਲੋਕ ਹੈਗੇ ਨੇ। ਇਸੇ ਤਰ੍ਹਾਂ ਨਿਊਜ਼ੀਲੈਂਡ ਦੇ ਅੰਦਰ ਪਿਛਲੇ ਸਮੇਂ ਦੇ ਵਿੱਚ ਇੱਕ ਚਰਚਾ 'ਚ ਰਹੇ ਆ ਕਿ ਇੱਕ ਬੇਸਮੈਂਟ ਦੇ ਅੰਦਰ 25 ਜਣੇ ਬਹੁਤ ਬੁਰੀ ਹਾਲਤ ਦੇ ਵਿੱਚ ਰਹਿ ਰਹੇ ਸੀਗੇ। ਤੇ ਐਵੇਂ ਕੈਨੇਡਾ ਦੇ ਵਿੱਚ ਜਿਹੜੀ ਮਹਿੰਗਾਈ ਆ ਉਹ ਕਿਉਂ ਵੱਧ ਰਹੀ ਆ, ਉਹਦਾ ਕਾਰਨ ਕੀ ਆ। ਇੱਕ ਵਿਊ ਪੁਆਇੰਟ ਉਹ ਆ ਜਿਹੜਾ ਸਰਕਾਰ ਆ ਜਾਂ ਸਰਕਾਰ ਪੱਖੀ ਲੋਕ ਦੇ ਰਹੇ ਆ ਜਾਂ ਯੂਟਿਊਬਰ ਦੇ ਰਹੇ ਹੈਗੇ ਨੇ। ਇੱਕ ਵਿਊ ਪੁਆਇੰਟ ਉਹ ਹੈਗਾ ਜਿਹੜਾ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਇਹਦਾ ਹੱਲ ਕੀ ਹੈਗਾ ਤੇ ਮਹਿੰਗਾਈ ਦੇ ਕਾਰਨ ਕੀ ਹੈਗੇ ਨੇ। ਸਰਗਰਮੀ ਰਿਪੋਰਟਾਂ ਹੈਗੀਆਂ ਨੇ ਕੁਝ ਜਿਹੜੇ ਗ੍ਰੀਸ ਦੇ ਵਿੱਚ ਵਿਦਿਆਰਥੀਆਂ ਦਾ ਜਿਹੜਾ ਸੰਘਰਸ਼ ਸੀ ਉਹਦੇ ਨਾਲ ਸੰਬੰਧਿਤ ਹੈ। ਇਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਦੇ ਕੁਝ ਵਿਚਾਰ ਇਹਦੇ ਵਿੱਚ ਅਸੀਂ ਦਿੱਤੇ ਹੈਗੇ ਨੇ ਤੇ ਇੱਕ ਸੁਨੇਹਾ ਵੀ ਦਿੱਤਾ ਐਂਡ ਦੇ ਉੱਤੇ ਅਸੀਂ ਵੀ ਜੋ ਡਾਲਰਾਂ ਦੀ ਦੌੜ ਦੇ ਵਿੱਚ ਮਸ਼ੀਨਾਂ ਨਹੀਂ ਬਣਨਾ ਚਾਹੁੰਦੇ, ਕਿ ਇਹ ਮੈਗਜ਼ੀਨ ਜਾਂ ਇਹ ਵਿਚਾਰ ਉਹਨਾਂ ਲਈ ਆ, ਕਿਉਂਕਿ ਸਮਾਜ ਦੇ ਅੰਦਰ ਜਿੱਥੇ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜਾ ਬਹੁਤ ਕੁਝ ਹੋਰ ਚੱਲ ਰਿਹਾ, ਜਿਵੇਂ ਅਸੀਂ ਆਮ ਹੀ ਦੇਖਦੇ ਹੈਗੇ ਆ ਕਿ ਸਮਾਜ ਦੇ ਵਿੱਚ ਆਮ ਤੌਰ ਤੇ ਜਿਹੜੇ ਗੀਤ ਗਾਣੇ ਜਾਂ ਇੰਨੀ ਭੱਜ ਦੌੜ ਭਰੀ ਜਿਹੜੀ ਜ਼ਿੰਦਗੀ ਹੈਗੀ ਇਹਨਾਂ ਮੁਲਕਾਂ ਦੇ ਅੰਦਰ, ਉਹਦੇ ਵਿੱਚ ਹਰ ਮਨੁੱਖ ਐਂਟਰਟੇਨਮੈਂਟ ਦੇ ਲਈ ਬਹੁਤ ਸਾਰੀਆਂ ਫੂਡ ਕਿਸਮ ਦੀਆਂ ਜਾਂ ਹਲਕੀ ਪੱਧਰ ਦੀਆਂ ਚੀਜ਼ਾਂ ਦੇ ਉੱਤੇ ਬਹੁਤ ਸਮਾਂ ਲਾਉਂਦੇ ਹੈਗੇ ਨੇ ਲੋਕ, ਪਰ ਇਹੋ ਜਿਹੀਆਂ ਜਿਹੜੀਆਂ ਸੰਜੀਦਾ ਗੱਲਾਂ ਹੈਗੀਆਂ ਨੇ ਉਹਨਾਂ ਦੇ ਉੱਤੇ ਥੋੜ੍ਹਾ ਮਤਲਬ ਔਖਾ ਤਾਂ ਜ਼ਰੂਰ ਲੱਗਦਾ ਹੈਗਾ, ਪਰ ਇਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਤਾਂ ਸਾਡਾ ਇਹ ਮੰਨਣਾ ਹੈਗਾ, ਸਾਡੇ ਕੋਈ ਮਹਿਜ 40 ਪੇਜ ਨਹੀਂ ਹੈ, ਨਾ ਕੋਈ ਇਹ ਮੈਗਜ਼ੀਨ ਕਿਸੇ ਪ੍ਰਮੋਸ਼ਨ ਦਾ ਕੋਈ ਪਾਰਟ ਹੈਗਾ ਅਤੇ ਨਾ ਹੀ ਕੋਈ ਇਹਦਾ ਕੋਈ ਕਮਰਸ਼ੀਅਲ ਐਂਗਲ ਹੈਗਾ। ਇਹਦਾ ਐਂਗਲ ਸਾਫ਼ ਅਤੇ ਸਪਸ਼ਟ ਹੈਗਾ ਕਿ ਅਸੀਂ ਵੱਖ-ਵੱਖ ਦੁਨੀਆ 'ਚ ਵਾਪਰਦੇ ਵਰਤਾਰਿਆਂ ਨੂੰ ਕੀ ਸਮਝਦੇ ਹੈਗੇ ਆ ਅਤੇ ਇਹਦਾ ਹੱਲ ਕੀ ਹੋ ਸਕਦਾ। ਉਹ ਹੱਲ ਔਖਾ ਜ਼ਰੂਰ ਆ, ਪਰ ਉਹ ਤੋਂ ਬਿਨਾਂ ਪਾਰ ਨਿਤਾਰਾ ਨਹੀਂ ਹੋਣ ਵਾਲਾ। ਉਹ ਚਾਹੇ ਅਸੀਂ ਅੱਜ ਕਰ ਲਈਏ, ਚਾਹੇ ਕੱਲ੍ਹ ਕਰ ਲਈਏ, ਚਾਹੇ ਉਹ ਸਦੀਆਂ ਬਾਅਦ ਕਰ ਲਈਏ, ਇਹੀ ਇਹਦਾ ਹੱਲ ਹੈਗਾ। ਕਿਉਂਕਿ ਜਿੱਡੇ ਵੱਡੇ ਸੰਕਟ ਹੈਗੇ ਨੇ, ਕਿਉਂਕਿ ਅਸੀਂ ਹੁਣ ਵੀ ਦੇਖਦੇ ਹਾਂ ਕਿ ਬਹੁਤ ਸਾਰੀਆਂ ਨੌਕਰੀਆਂ, ਜੋਬਾਂ ਨਹੀਂ ਮਿਲ ਰਹੀਆਂ ਇੱਥੇ, ਵਿਦਿਆਰਥੀ 6-6 ਮਹੀਨੇ ਤੋਂ ਘਰਾਂ ਦੇ ਵਿੱਚ ਬੈਠੇ ਹੈਗੇ ਨੇ, ਗਰੋਸਰੀ ਬਹੁਤ ਜ਼ਿਆਦਾ ਵੱਧ ਗਈ, ਇਹ ਦਿੱਕਤਾਂ ਹੈਗੀਆਂ ਨੇ। ਉਹ ਦਿੱਕਤਾਂ ਨੂੰ ਹੱਲ ਕਰਨ ਦੇ ਲਈ ਹਰ ਹਰ ਬੰਦਾ ਆਪਦੇ ਪੱਧਰ 'ਤੇ ਯਤਨ ਕਰ ਰਿਹਾ, ਕੋਸ਼ਿਸ਼ਾਂ ਕਰ ਰਿਹਾ, ਪਰ ਸਮੂਹਿਕ ਤੌਰ ਦੇ ਉੱਤੇ ਵੱਡੇ ਯਤਨ, ਵੱਡੀ ਜਿਹੜੀ ਏਕਤਾ ਦੀ ਲੋੜ ਹੁੰਦੀ ਆ, ਔਰਗੇਨਾਈਜੇਸ਼ਨ ਦੀ ਮਹੱਤਤਾ ਹੁੰਦੀ ਆ, ਉਹਦੇ ਡਿਸਪਲਿਨ ਹੇਠ ਕੰਮ ਕਰਨਾ ਹੁੰਦਾ, ਸਰਕਾਰ ਦੇ ਉੱਤੇ ਉਹਨਾਂ ਸਾਰੀਆਂ ਚੀਜ਼ਾਂ ਦੇ ਲਈ ਪ੍ਰੈਸ਼ਰ ਪਾਉਣਾ ਹੁੰਦਾ। ਜਿਵੇਂ ਫੋਰ ਐਗਜ਼ਾਮਪਲ ਇਹ ਗੱਲ ਕਹਿਣੀ ਕਿ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਆ ਉਹਨਾਂ ਦੀਆਂ ਜਿਹੜੀਆਂ ਫੀਸਾਂ ਵਧਾਈਆਂ ਜਾ ਰਹੀਆਂ, ਉਹ ਫੀਸਾਂ ਘੱਟ ਕਰੋ, ਆਪਦੇ ਆਪ 'ਚ ਇੱਕ ਮੰਗ ਹੈਗੀ ਆ। ਜਿਹੜੇ EMPLOYER ਵਿਦਿਆਰਥੀਆਂ ਦੀਆਂ ਜਾਂ ਨੌਜਵਾਨਾਂ ਦੀਆਂ ਜਾਂ ਪ੍ਰਵਾਸੀ ਕਾਮਿਆਂ ਦੀਆਂ ਤਨਖਾਹਾਂ ਦੱਬਦੇ ਹੈਗੇ ਆ, ਉਹਨਾਂ ਦੇ ਉੱਤੇ ਕੋਈ ਕਾਨੂੰਨ ਬਣੇ ਜਾਂ ਉਹਨਾਂ ਨੂੰ ਲੈ ਕੇ ਕੋਈ ਉਹਦਾ ਠੋਸ ਹੱਲ ਹੋਵੇ, ਆਪਦੇ ਆਪ 'ਚ ਇੱਕ ਮੰਗ ਬਣਦੀ ਹੈਗੀ ਆ। ਸਰਕਾਰ ਤੋਂ ਇਹ ਵੀ ਮੰਗ ਬਣਦੀ ਹੈਗੀ ਕਿ ਉਹ ਹਰ ਹੱਥ ਜਿਹੜਾ ਹਰ ਹੱਥ ਨੂੰ ਇੱਥੇ ਰੁਜ਼ਗਾਰ ਮਿਲਣਾ ਚਾਹੀਦਾ ਹੈਗਾ, ਇਹ ਬੁਨਿਆਦੀ ਅਧਿਕਾਰ ਹੈਗਾ ਮਨੁੱਖ ਦਾ, ਅਤੇ ਸਸਤੀ ਅਕੋਮੋਡੇਸ਼ਨ ਮਿਲਣੀ ਚਾਹੀਦੀ ਹੈਗੀ, ਇਹ ਵੀ ਬੁਨਿਆਦੀ ਅਧਿਕਾਰ ਹੈਗਾ ਜਿਹਨੂੰ ਕੁੱਲੀ ਗੁੱਲੀ ਜੁੱਲੀ ਦਾ ਆਪਾਂ ਅਧਿਕਾਰ ਕਹਿ ਦਿੰਦੇ ਹਾਂ। ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਨਾਂ ਹੈਗੀਆਂ ਨੇ। ਇਹਦੇ ਲਈ ਬਹੁਤ ਵੱਡੀ ਤਾਕਤ ਦੀ ਲੋੜ ਹੈਗੀ ਆ, ਦੁਨੀਆ ਭਰ ਦੇ ਵਿੱਚ ਹੀ ਲੋੜ ਹੈਗੀ ਆ, ਤਾਂ ਕੈਨੇਡਾ ਦੇ ਅੰਦਰ ਵੀ ਹੈਗੀ ਆ। ਅਤੇ ਇਸ ਤਰ੍ਹਾਂ ਇਤਿਹਾਸ ਦੇ ਵਿੱਚ ਵੀ ਇਹ ਹੋਇਆ ਹੈਗਾ ਕਿ ਕੁਝ ਯਤਨ, ਚਾਹੇ ਉਹ ਗਦਰ ਪਾਰਟੀ ਹੋਵੇ ਜਾਂ ਹੋਰ ਜਿਹੜੀਆਂ ਵੱਖ-ਵੱਖ ਟ੍ਰੇਡ ਯੂਨੀਅਨਾਂ ਹੈਗੀਆਂ ਨੇ, ਉਹਨਾਂ ਨੇ ਵੀ ਕੋਸ਼ਿਸ਼ਾਂ ਕੀਤੀਆਂ। ਤਾਂ ਉਹ ਇਹ ਹੈਗਾ ਕਿ ਜੇ ਤੁਸੀਂ ਜਿਹੜੇ ਅੱਜ ਤੁਸੀਂ ਵੋਟ ਦਾ ਅਧਿਕਾਰ ਆ ਜਾਂ ਬਹੁਤ ਸਾਰੇ ਅਧਿਕਾਰ ਇੱਥੇ ਪ੍ਰਵਾਸੀਆਂ ਨੇ ਲਏ ਹੋਏ ਆ, ਜਾਂ ਡਿਸਕ੍ਰਿਮੀਨੇਸ਼ਨ ਜਿਹੜੀ ਪਹਿਲਾਂ ਹੁੰਦੀ ਸੀ ਅੱਜ ਨਹੀਂ ਹੁੰਦੀ, ਜਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸੰਘਰਸ਼ਾਂ ਦੇ ਵਿੱਚੋਂ, ਕੁਰਬਾਨੀਆਂ ਦੇ ਵਿੱਚੋਂ ਅਤੇ ਇਕਜੁੱਟਤਾ ਦੇ ਵਿੱਚੋਂ ਲਈਆਂ ਗਈਆਂ ਇੱਕ ਹੈਗੀਆਂ ਚੀਜ਼ਾਂ। ਪਰ ਅੱਜ ਦੌਰ ਜਿੱਡਾ ਵੱਡਾ ਬਦਲ ਗਿਆ, ਜਿੱਡੀ ਵੱਡੀ ਪੱਧਰ ਦੇ ਉੱਤੇ ਸੱਭਿਆਚਾਰਕ ਅਟੈਕ ਹੈਗਾ ਸਮਾਜ ਦੇ ਵਿੱਚ, ਅਸੀਂ ਦੇਖਦੇ ਹੈਗੇ ਹਾਂ ਕਿ ਫੂਹੜ ਕਿਸਮ ਦਾ ਉਸ ਮਤਲਬ ਬਹੁਤ ਹੀ ਹਲਕੀ ਪੱਧਰ ਦਾ ਐਂਟਰਟੇਨਮੈਂਟ ਦੇ ਵਿੱਚ ਜਨਤਾ ਰੁੱਝੀ ਹੋਈ ਹੈਗੀ ਆ, ਹੋਰ ਹੀ ਟੇਸਟ ਪੈਦਾ ਕੀਤੇ ਹੋਏ ਹੈਗੇ ਨੇ। ਇਹੋ ਜਿਹੀਆਂ ਸੰਜੀਦਾ ਗੱਲਾਂ ਦੇ ਉੱਤੇ ਕੋਈ ਕੰਨ ਨਹੀਂ ਧਰਦਾ, ਜਿੱਥੇ ਇੰਟੈਲੈਕਟ ਬਹੁਤ ਮਾਰ ਕੇ ਰੱਖਿਆ ਜਾਂਦਾ, ਜਿੱਥੇ ਪੜ੍ਹਨ ਦਾ ਜਮਾਂ ਹੀ ਸੱਭਿਆਚਾਰ ਹੈ ਹੀ ਨਹੀਂ ਹੈਗਾ, ਜਿੱਥੇ ਇਹ ਗੱਲਾਂ ਤਾਂ ਐਂ ਸਮਝਿਆ ਜਾਂਦਾ ਵੀ ਜਿਵੇਂ ਕੁਝ ਕੁ ਲੋਕਾਂ ਦਾ ਹੀ ਕੰਮ ਹੈਗਾ, ਇਹ ਕੋਈ ਸਾਡਾ ਮਤਲਬ ਕੁਝ ਕੁ ਬੰਦਿਆਂ ਦਾ ਕੰਮ ਨਹੀਂ। ਸਾਡੇ ਨਾਲ ਮਾਈਸੋ ਦੇ ਵਿੱਚ ਕੰਮ ਕਰਨ ਵਾਲੇ ਜ਼ਿਆਦਾਤਰ ਸਟੂਡੈਂਟ ਹੈਗੇ ਆ, ਨਵੇਂ ਪ੍ਰਵਾਸੀ ਹੈਗੇ ਆ, ਉਹ ਵੀ ਕਾਮੇ ਹੈਗੇ ਨੇ। ਇਹਦੇ ਬਾਵਜੂਦ ਵੀ ਉਹ ਸੰਜੀਦਾ ਹੈਗੇ ਆ ਸਮਾਜ ਪ੍ਰਤੀ। ਉਹ ਇਹ ਸਮਝਦੇ ਹੈਗੇ ਆ ਕਿ ਇਹ ਜਿਹੜੀਆਂ ਸਮਾਜ ਦੇ ਵਿੱਚ ਵੱਡੇ ਕ੍ਰਾਈਸਿਸ ਹੈਗੇ ਆ, ਵੱਡੀਆਂ ਦਿੱਕਤਾਂ ਖੜ੍ਹੀਆਂ ਹੋ ਰਹੀਆਂ ਨੇ, ਇਹਨਾਂ ਨੂੰ ਠੱਲਣ ਲਈ ਆਰਗੇਨਾਈਜ਼ ਹੋਣਾ, ਜਥੇਬੰਦ ਹੋਣਾ, ਸੁਚੇਤ ਹੋਣਾ, ਚੇਤਨ ਹੋਣਾ, ਵਰਤਾਰਿਆਂ ਨੂੰ ਸਮਝਣ ਲੱਗਣਾ, ਇਹਦੇ ਲਈ ਵੱਡੇ ਸਿਰਾਂ ਦੀ ਲੋੜ ਆ, ਵੱਡੀ ਸੰਜੀਦਗੀ ਦੀ ਲੋੜ ਆ। ਤੇ ਉਹ ਸੰਜੀਦਗੀ ਅਸੀਂ ਇਸ ਆਰਗੇਨਾਈਜ਼ਰ ਰਾਹੀਂ ਇਹ ਜਿਹੜਾ ਨੌਜਵਾਨ ਆਵਾਜ਼ ਪੇਪਰ ਹੈਗਾ ਉਹ ਦੇਣ ਦੀ ਕੋਸ਼ਿਸ਼ ਕੀਤੀ ਆ। ਤੇ ਅਸੀਂ ਸਕਰੀਨ ਦੇ ਉੱਤੇ ਨੰਬਰ ਦੇਵਾਂਗੇ ਤੇ ਉਹਨਾਂ ਨੰਬਰਾਂ ਤੋਂ ਤੁਸੀਂ ਜਿਹੜਾ ਹੈਗਾ ਇਹ ਮੈਗਜ਼ੀਨ ਨੌਜਵਾਨ ਆਵਾਜ਼ ਜਿਹੜਾ ਹੈਗਾ ਉਹ ਹਾਸਲ ਕਰ ਸਕਦੇ ਹੋ।